ਦੇਖੋ ਕਿੰਨਾ ਖੂਬਸੂਰਤ ਦਰਬਾਰ ਸਜਾਇਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਦੇਖੋ ਜੀ, ਇੱਥੇ ਰੋਹ ਦਾ ਲੰਗਰ ਲਾਇਆ ਰਿਹਾ ਤੇ ਵਾਹਿਗੁਰੂ ਜੀ ਮਿੱਸੇ ਸਾਡੇ ਜੱਸ ਭਾਈ ਨੇ। ਅੰਦਰ ਜਾਂਦੇ ਆ, ਦਰਸ਼ਨ ਮੇਲੇ ਕਰਦੇ ਆ। ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ। ਤੇ ਲੰਗਰ ਲੱਗਾ ਆ ਕੜੀ। ਧੰਨ ਧੰਨ ਬਾਬਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਹਾਲ ਚਾਲ ਹੈ? ਨਵੇਂ ਵਲੋਗ 'ਚ ਸਵਾਗਤ ਹੈ। Welcome back to my channel Rangli Duniya21। ਸੋ ਜੀ, ਅੱਜ ਇੱਕ ਨਵੇਂ ਵਲੋਗ 'ਚ ਆਪਾਂ ਫੇਰ ਆਪਾਂ ਜਾ ਰਹੇ ਹਾਂ। ਅੱਜ ਜਾ ਰਹੇ ਆਪਾਂ ਅੰਮ੍ਰਿਤਸਰ। ਅੱਜ ਸਿੱਖਾਂ ਦੇ ਮਹਾਨ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਅੰਮ੍ਰਿਤਸਰ ਸ਼ਹੀਦਾਂ ਸਾਹਿਬ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਆਪਾਂ ਵੀ ਅੱਜ ਦਰਸ਼ਨ ਕਰਨ ਲਈ ਚੱਲੇ ਹਾਂ। ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਸੋ ਠੀਕ ਆ, ਨਿਕਲਦੇ ਹਾਂ। ਸੋ ਆ ਮੇਰੀ ਮੰਮੀ ਬੈਠੀ ਹੈ, ਮੰਮੀ ਬੈਠੀ ਹੈ।
ਨਮਸਤੇ ਜੀ, ਠੀਕ ਆ ਜੀ।
ਅੱਜ ਸ਼ਹੀਦਾਂ ਸਾਹਿਬ ਚੱਲੇ ਮੰਮੀ ਫਿਰ।
ਚਲੋ।
ਲੋ ਜੀ, ਆ ਮੇਰੀ ਮੰਮੀ ਆ। ਸੋ ਨਿਕਲਣ ਲੱਗੇ ਆਪਾਂ ਤੇ ਆ ਪਟਕਾ ਬੰਨ ਲਿਆ ਅੱਜ ਤੇ ਨਿਕਲਣ ਲੱਗੇ ਆ। ਤੇ ਹੁਣ ਸਿੱਧਾ ਮਿਲਦਾ ਜਾ ਕੇ ਬੱਸ ਸਟੈਂਡ। ਬੱਸ ਸਟੈਂਡ ਮਿਲਦਾ ਤੁਹਾਨੂੰ ਜਾ ਕੇ, ਠੀਕ ਆ। ਬਟਾਲਾ ਦੇ ਬੱਸ ਸਟੈਂਡ ਲੱਗੇ। ਹੁਣ ਜਿੱਥੋਂ ਅੰਮ੍ਰਿਤਸਰ ਦੀ ਬੱਸ ਚੱਲਦੀ ਹੈ, ਉੱਧਰ ਚੱਲਦੇ ਆ ਹੁਣ। ਤਾਂ ਬੱਸ ਅੱਡਾ ਵਾ। ਉਹ ਜੀ ਬੱਸ ਆ ਗਈ ਰੋਡਵੇ ਦੀ, ਇੱਥੇ ਬੈਠ ਜਾਂਦੇ ਆ। ਆ ਗਈ, ਬੈਠਣ ਲੱਗਾ ਭਰਾ ਤੁਹਾਡਾ। ਰਸ਼ ਦੇਖੋ ਯਾਰ। ਲੋ ਜੀ, ਫੋਨ ਆ ਗਿਆ ਬਾਹਰ। ਹਾਂ ਬਾਈ ਬਾ, ਚੱਲ ਠੀਕ ਆ ਭਾਜੀ, ਫਿਰ ਮੈਂ ਕਰਦਾ ਤੈਨੂੰ ਕਾਲ। ਓਕੇ। ਚਲੋ ਜੀ, ਭਰਾ ਤੁਹਾਡਾ ਪਹੁੰਚ ਚੁੱਕੇ ਅੰਮ੍ਰਿਤਸਰ। ਉਹ ਸਾਹਮਣੇ ਸੰਗਮ ਸਿਨੇਮਾ ਹੈ ਤੇ ਬਾਈ ਭਾਜੀ ਆਇਆ ਨਹੀਂ ਹੈਗਾ। ਹੁਣ ਇੱਥੇ ਮੈਂ ਵੇਟ ਕਰਦਾ ਉਹਦੀ ਥੋੜੀ ਦੇਰ ਤੱਕ। ਬਾਜਵਾ ਵੀ ਆ ਗਿਆ, ਬਾਜਵਾ ਆ ਗਿਆ, ਬਾਜਵਾ ਆ ਗਿਆ, ਬਾਜਵਾ। ਚਲੋ ਜੀ, ਬੈਠੋ। ਸਲੋ ਗਈ ਕਰੋ ਦਾ ਟਿਕਣ ਨੇ ਭਰਾ, ਬੜੀ ਲੇਟ ਹੈ।
ਉਹ ਹੋ ਗਿਆ 2 ਮਿੰਟ ਮੁੰਡੇ ਕੋਲ ਰਾਹ 'ਚ।
ਤੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ ਤੇ ਸੰਗਤਾਂ ਦੇ ਵੀ, ਬਾਬਾ ਜੀ ਦੇ ਵੀ, ਤੇ ਆਪ ਵੀ ਕਰਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ। ਸੋ ਬਣੇ ਰਹੋ ਵੀਡੀਓ 'ਚ। ਸੰਗਤ ਦੇਖੋ ਤੇ ਰਸ਼ ਵੇਖੋ ਤੇ ਜਾਮ ਦੇਖੋ। ਸ਼ਹੀਦਾਂ ਸਾਹਿਬ ਆ ਚੁੱਕਿਆ, ਬਹੁਤ ਜ਼ਿਆਦਾ ਸੰਗਤ ਆ। ਸੰਗਤ ਦਾ ਇਕੱਠ ਦੇਖੋ ਇੱਥੇ ਕਿੰਨਾ ਜ਼ਿਆਦਾ ਵਾ। ਭਰਾ ਬਾਈ ਉਹਨਾਂ ਨੇ ਨਾ ਰੋਹ ਦਾ ਲੰਗਰ ਲਾਇਆ ਵਾ।
पापा जी, एक मिनट हुआ है मेरे को घर से निकले हुए। भाई, मैं हूँ ही नहीं।
ਇੱਥੇ ਆਏ ਆ ਤੇ ਚੋਰ ਫੜਿਆ ਗਿਆ ਯਾਰ, ਵੇਖੋ ਕਿੱਦਾਂ ਬਾਜਵਾ ਤੁਸੀਂ ਪਟਕਾ ਲੱਗਾ ਆ ਕੜੀ ਚੋਲ ਦਾ ਤੇ ਸੰਗਤ ਦੇਖੋ। ਲੋ ਜੀ, ਚਾਰ ਚੁਫੇਰੇ ਝਾਤੀ ਮਾਰ ਲੋ, ਲੰਗਰ ਅਟੂਟ ਲੰਗਰ ਲੱਗਾ ਹੈ ਬਾਬਾ ਜੀ ਦੇ ਘਰ ਲਾਗੇ। ਇੰਨੀ ਦੂਰ ਤੱਕ ਲਾਈਨਾਂ ਬਣੀ ਦੀਆਂ। ਇਹ ਆਪਾਂ ਐਂਟਰੀ ਕੀਤੀ ਹੈ ਕਿੰਨੀ ਸੜਕ ਤੋਂ ਕਿੰਨੀ ਪਿੱਛੇ, ਦਰਬਾਰ ਤੋਂ ਕਿੰਨੀ ਪਿੱਛੇ ਆਪਾਂ ਇਹ ਆਪਣੀ ਬਾਈਕ ਜਿਹੜੀ ਆ ਲਾ ਕੇ ਆਏ ਆ ਤੇ ਸੰਗਤ ਇੰਨੀ ਜ਼ਿਆਦਾ, ਸਾਰੀ ਸੜਕਾਂ ਤੇ ਪੂਰਾ ਜਾਮ ਜਾਮ ਹੋਇਆ ਦਾ। ਲੋ ਜੀ, ਬਾਜਵਾ ਆ ਗਿਆ ਇੱਥੇ, ਜੋਤ ਦਾ ਘਿਓ ਲੈਣ ਆ ਗਿਆ।
ਆ ਭਾਜੀ
ਫਰੂਟ ਚਾਟ ਦਾ ਲੰਗਰ ਲੱਗਾ ਹੈ ਤੇ ਸੰਗਤ ਦੇਖੋ ਕਿੰਨੀ ਜ਼ਿਆਦਾ ਹੈ। ਚਲੋ ਫਰੂਟ ਚਾਟ ਬਾਅਦ ਚੋਂ ਖਾਵਾਂਗੇ, ਪਹਿਲਾਂ ਦਰਸ਼ਨ ਕਰੀਏ।
ਗਏ ਫਰੂਟ ਚਾਟ ਮੈਂ ਲੈ ਆਵਾਂ ਇਹਨਾਂ।
ਆਇਆ ਯਾਰ, ਚਲੋ ਖਾਣ ਵਾਲੀ ਧਿਆਨ ਦਿੰਦਾ ਵਾ। ਸਤਿ ਸ਼੍ਰੀ ਅਕਾਲ ਜਸ ਭਾਈ, ਕੀ ਹਾਲ ਹੈ?
ਉਹ ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ? ਲਓ ਜੀ, ਸਾਡੇ ਜਸ ਭਾਈ ਮਿਲ ਗਏ ਆ।
ਹਲੋ ਜੀ, ਸਾਡੇ ਵਿਕਰਮ ਭਾਜੀ ਬੜੇ ਬਾਬਾ ਜੀ ਦੇ ਪੁਰਾਣੇ ਸੇਵਕ ਹੈਗੇ ਨੇ ਜੀ, ਤੇ ਪਿਆਰ ਵਾਲੀ ਸੇਵਾ ਅੱਜ ਬਾਬਾ ਦੀਪ ਸਿੰਘ ਜੀ ਦੇ ਸੋਹਣੇ ਦਰਬਾਰ ਤੇ ਸ਼ਹੀਦ ਸਿੰਘਾਂ ਦੀ ਸੇਵਾ ਲਾ ਰਹੇ ਨੇ। ਬਾਬਾ ਜੀ ਚੜ੍ਹਦੀ ਕਲਾ ਰੱਖਣ।
ਸਾਡੇ ਵੱਡੇ ਭਾਈ ਵੇਖ ਲਓ, ਇਹ ਵੀ ਸੇਵਾ ਕਰਦੇ ਪਏ ਨੇ। ਮਹਾਰਾਜ ਨੂੰ ਚੜ੍ਹਦੀ ਕਲਾ 'ਚ ਰੱਖਣ, ਕਿਸੇ ਚੀਜ਼ ਦੀ ਕਮੀ ਨਾ ਆਉਣ ਦੇਣ। ਹੋਰ ਭਾਈ ਠੀਕ ਠਾਕ?
ਆਨੰਦ ਮੰਗਲ ਅੱਜ ਭਲਾ ਹੋਵੇ ਤੁਹਾਡਾ।
ਆਪਾਂ ਦਰਬਾਰ ਦੇ ਬਾਹਰ ਆ ਚੁੱਕੇ ਆ ਤੇ ਹੁਣ ਅੰਦਰ ਜਾਂਦੇ ਆ, ਦਰਸ਼ਨ ਮੇਲੇ ਕਰਦੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ। ਅੱਜ ਸਿੱਖਾਂ ਦੇ ਮਹਾਨ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਅਨੋਖੇ ਸ਼ਹੀਦ ਜੀ ਦਾ ਅੱਜ ਸ਼ਹੀਦੀ ਦਿਹਾੜਾ ਬੜੀ ਧੂਮਧਾਮ ਨਾਲ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਮਨਾਇਆ ਜਾ ਰਿਹਾ। ਸੋ ਅੰਦਰ ਚੱਲਦੇ ਆ, ਕਰਦੇ ਆ ਦਰਸ਼ਨ ਮੇਲੇ। ਸੋ ਦੇਖੋ ਕਿੰਨਾ ਖੂਬਸੂਰਤ ਤੇ ਦਰਬਾਰ ਬਾਬਾ ਜੀ ਦਾ ਸਜਾਇਆ ਹੈ। ਸੋ ਐਂਟਰੈਂਸ ਦੇਖੋ ਤੇ ਸੰਗਤ ਦਾ ਇਕੱਠ ਦੇਖੋ ਕਿੰਨਾ ਜ਼ਿਆਦਾ। ਬਾਈ ਦਾ ਦਰਬਾਰ ਉਹ ਆ ਸਾਹਮਣੇ ਜੋੜਾ ਘਰ ਇੱਕ ਇੱਧਰ ਆ ਤੇ ਇੱਕ ਜੋੜਾ ਘਰ ਉੱਧਰ ਆ। ਪਹਿਲਾਂ ਜੋੜੇ ਉਤਾਰ ਦਈਏ, ਫੇਰ ਜਾਂਦੇ ਆ ਅੰਦਰ। ਹਾਂ ਵਧੀਆ। ਪਾਪਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਬਾਬੇ ਓ ਧੰਨ ਆਏ ਕੀ ਹੋਏ।
ਦੇਖੋ ਇਹ ਦਰਬਾਰ ਕਿੰਨਾ ਸੋਹਣਾ ਤੇ ਕਿੰਨਾ ਖੂਬਸੂਰਤ ਸਜਾਇਆ ਹੈ। ਸੋ ਸਾਹਮਣੇ ਪ੍ਰਸ਼ਾਦ ਲਿੱਤਾ ਜਾਂਦਾ ਤੇ ਬਾਅਦ ਚੋਂ ਸੰਗਤਾਂ ਵਿੱਚ ਵਰਤਾਇਆ ਜਾਂਦਾ।
ਮੈਂ ਹੁਣ ਦਰਸ਼ਨ ਕਰਕੇ। ਠੀਕ ਆ, ਠੀਕ ਆ।
ਠੀਕ ਹੈ ਭਾਜੀ, ਹੋਰ ਸੁਣਾਓ, ਠੀਕ ਠਾਕ? ਧੰਨ ਧੰਨ ਬਾਬਾ ਜੀ।
ਚਲੋ ਵਾਹਿਗੁਰੂ ਚੱਲਦੇ, ਚਲੋ ਵਾਹਿਗੁਰੂ।
ਲੋ ਜੀ, ਬਾਬਾ ਜੀ ਦੇ ਦਰਸ਼ਨ ਕਰਾਣੇ ਤੁਹਾਨੂੰ। ਦੇਖੋ, ਵਾਹਿਗੁਰੂ।
ਜਨ ਕਾ ਸੇਵਕ ਸੋ ਵੰਡ।
ਜਨ ਕਾ ਸੇਵਕ ਸੋ ਵਡ ਭਾਗੀ।
ਜਸ ਸੁਤਾ
ਬੂਝਣਹਾਰ ਕੋ ਸਤਸੰਗ ਹੋਏ।
ਨਾਨਕ ਸਤ ਸੰਗ ਪਰਿ ਰਾਖੈ।
ਆਪਣੇ ਰਾਜ ਕੋ ਦੇ ਵਡਾਈ।
ਆਪਣੇ ਸੇਵਾ
ਸੇਵਕ ਕੀ ਆਪ ਪਤ ਰਾਖੈ।
ਤਾਂ ਕੀ ਗਤ ਮਿਤ ਕੋਈ ਨਾ ਲਾਖੈ।
ਅਬ ਕੇ ਸੇਵਕ ਕੋ ਨਾ ਪਹੁੰਚੈ। ਜਿਸ ਕਾ ਸਾਸ ਨ ਕਾਢਤ ਆਪ।
ਤਾ ਕੋ ਰਾਖਤ ਦੇ ਕਰ ਹਾਥ।
ਮਾਨਸ ਕਥਨ ਕਰਤ ਬਹੁ ਬਾਤ।
ਇਸ ਕੇ ਕਰਤਬ ਬਿਰਥੇ ਜਾਤ।
ਪਰੈ ਨ ਰਾਖੈ ਅਵਰ ਨ ਕੋਏ।
ਅਗਮ ਜਾਣੀ।
ਬਾਰਕ ਬਾਰ ਬਾਰ ਸਭ ਜਪੀਐ।
ਪੀ ਅੰਮ੍ਰਿਤ ਇਹੋ ਮਨ ਤਨ ਤ੍ਰਪੀਐ।
ਅਵਰ ਸਿਆਣਪ ਸਗਲੇ ਛਾਡ।
ਇਸ ਜਨ ਕੀ ਤੋ ਸੇਵਾ ਲਾਗੈ।
ਤੇਰਾ।
ਨਾਨਕ ਤਿਸ ਜਨ ਕੇ ਪੂਜੋ, ਤਿਸ ਜਨ ਕੇ ਪੂਜੋ ਕਾ ਨਾਉ।
ਤਿਸ ਕੈ ਸੰਗ ਸਿਖ ਉਧਰੈ।
ਨਾਨਕ ਹਰਿ ਗੁਣ ਗਾਓ।
ਕਾ ਸਭ ਰਖ ਜਿਨ ਜਾਣਿਆ।
ਸਤਿਗੁਰ ਤਿਸ ਕਾ ਨਾਉ।
ਤਿਸ ਕੈ ਸੰਗ ਸਿਖ ਉਧਰੈ।
ਨਾਨਕ ਹਰਿ ਗੁਣ ਗਾਓ।
ਹਰਿ ਹਰਿ ਸਤਿਗੁਰ ਸਿੱਖ ਕੀ ਕਰੈ ਸਤਵਾਰ।
ਸੇਵਕ ਕੋ ਗੁਰ ਸਦਾ ਦਿਆਲ।
ਸਿੱਖ ਕੀ ਗੁਰ ਗੁਰਮਤਿ ਵਰ ਹਿਰੈ।
ਗੁਰ ਬਚਨੀ ਹਰਿ ਨਾਮ ਤੇਰੈ।
ਸਤਿਗੁਰ ਸਿੱਖ ਕੈ ਬੰਧਨ ਪਾਪੈ।
ਗੁਰ ਕਾ ਸਿੱਖ ਬਿਕਾਰ ਪਿਆ।
ਸਿੱਖ ਕੋ ਨਾਮ
ਗੁਰ ਕਾ ਸਿੱਖ ਵਡ ਭਾਗੀ ਹੈ।
ਸਤਿਗੁਰ ਕਿਰਪਾ ਹਲਕ ਅਲਗ ਸਵਾਰੈ।
ਨਾਨਕ ਸਤਿਗੁਰ ਸਿੱਖ ਕੋ ਜੀਅ ਨਾਲ ਸਮਾਰੈ।
ਗੁਰ ਕੈ ਗ੍ਰਹਿ ਸੇਵਕ ਸੇਵਾ ਕਰਤ ਹੋਏ ਨਿਹਕਾਮੀ।
ਇਸ ਕੋ ਹੋਤ ਪ੍ਰਾਪਤ ਸੁਆਮੀ।
ਆਪਣੀ ਕਿਰਪਾ ਜਿਸ ਆਪ ਕਰੇ।
ਨਾਨਕ ਸੋ ਸੇਵਕ ਗੁਰ ਕੀ ਮਤ ਲੇ।
ਫਿਰ ਵਿਛੜੇ ਗੁਰ ਕਾ ਮਨ ਮਾਨੈ।
ਉਹ ਸੇਵਕ
ਧੰਨਵਾਦ।
ਰਾਜ ਸਾਵਤ ਆਵੈ ਜਾਏ।
ਠੀਕ ਠਾਕ ਜੀ।
ਆਵੇ ਆਪਣਾ ਨਾਨਕ ਜਨ ਧਿਆਇਆ।
ਹਾਂਜੀ ਹਾਂਜੀ, ਹੋਰ
ਅੱਗੇ ਆਓ ਭੈਣ ਜੀ, ਅੱਗੇ ਆਓ, ਅੱਗੇ ਆਓ।
ਆਹ ਦਰਸ਼ਨ ਕਰਨ ਆਏ ਸੀ, ਭਾਈ ਦਾ ਨਾਮ ਹੈ ਪ੍ਰਭਜੋਤ ਸਿੰਘ। ਔਰ ਪਤਾ ਕੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ।
ਵਾਹ, ਵਧੀਆ ਤੁਸੀਂ? ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਵਧੀਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਹਾਨ gurbani ਦੇ ਕੀਰਤਨ ਦੁਆਰਾ ਆਪ ਸਰਬੱਤ ਸੰਗਤਾਂ ਦੀ ਗੱਲ ਕੀਤਾ।
ਲੋ ਜੀ, ਹੁਣ ਮੈਂ ਜਾ ਰਿਹਾ ਵਾਪਸੀ ਘਰ। ਤਾਂ ਬਹੁਤ ਜ਼ਿਆਦਾ ਸੰਗਤ ਦਾ ਇਕੱਠ ਹੈ, ਬੜੀ ਬੜੀ ਦੂਰੋਂ ਸੰਗਤ ਇੱਥੇ ਦਰਸ਼ਨ ਮੇਲੇ ਕਰਨ ਆਈ ਤੋੜ ਦੂਰ ਤੱਕ ਪੂਰੀਆਂ ਐਕਟਿਵਾ, ਬਾਈਕ ਵਗੈਰਾ ਲੱਗੀਆਂ ਹੋਈਆਂ, ਇੰਨੀ ਜ਼ਿਆਦਾ ਸੰਗਤ ਆਈ ਹੈ। ਲੋ ਜੀ, ਇੱਥੇ ਲੰਗਰ ਦੇਖੋ ਕਿੰਨਾ ਲੱਗਿਆ, ਸਾਰੀਆਂ ਸੰਗਤਾਂ ਬਾਹਰ ਹੀ ਲੋਚ ਪ੍ਰਸ਼ਾਦੇ ਤਿਆਰ ਕਰਕੇ ਸੰਗਤਾਂ ਵਿੱਚ ਵਰਤਾਈਆਂ ਜਾ ਰਹੀਆਂ, ਉਹ ਵੀ ਮਿੱਸੇ। ਬਰਤਨ ਸਾਫ਼ ਹੋ ਰਹੇ ਨੇ ਇੱਥੇ।
ਲੋ ਜੀ, ਇੱਧਰ ਸੰਗਤਾਂ 'ਚ ਸਾਗ ਤੇ ਮਿੱਸੀ ਰੋਟੀ। ਦੇਖੋ ਯਾਰ, ਕਿੰਨੀ ਸ਼ਰਧਾ ਦੇ ਨਾਲ ਸੇਵਾਦਾਰਾਂ ਨੇ ਇੱਥੇ ਸੰਗਤ ਲਈ ਪੂਰਾ ਪ੍ਰਬੰਧ ਕੀਤਾ ਹੈ ਲੰਗਰ ਦਾ। ਆਹ ਦੇਖੋ, ਦੂਰੋਂ ਦੂਰੋਂ ਸੇਵਾਦਾਰ ਕਰਨ ਆ ਰਹੇ। ਦੇਖੋ ਯਾਰ, ਸ਼ਹੀਦਾਂ ਸਾਹਿਬ ਦੇ ਬਾਹਰ ਸਰਸੋਂ ਦਾ ਸਾਗ ਨਾਲੇ ਮੱਕੀ ਦੀ ਰੋਟੀ ਦਾ ਲੰਗਰ ਲਾਇਆ ਹੈ। ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨੇ ਵਾਪਸੀ ਦੇ ਚਾਲੇ ਪਾ ਲਿਆ, ਹੁਣ ਮੈਂ ਜਾ ਰਿਹਾ ਵਾਪਸੀ ਘਰ। ਸੋ ਅੱਜ ਦਾ ਵਲੋਗ ਮੈਂ ਇੱਥੇ ਸਮਾਪਤ ਕਰਦਾ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਅੱਜ ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਬਹੁਤ ਧੂਮਧਾਮ ਨਾਲ ਸੰਗਤਾਂ ਦੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਹੈ। ਦੂਰੋਂ ਦੂਰੋਂ ਇੱਥੇ ਸੰਗਤਾਂ ਦਰਸ਼ਨ ਮੇਲੇ ਕਰਨ ਆਈਆਂ ਨੇ। ਸੋ I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਸੋ ਠੀਕ ਹੈ, ਸੋ ਫਿਰ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਅੱਜ ਦਾ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਤਬ ਤੱਕ ਲਈ ਬਾਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।